ਅੱਜ ਦੀ ਵੀਡੀਓ ਵਿੱਚ ਬਾਈ ਪੰਜ ਨਗਾਂ ਦੀ ਵੀਡੀਓ ਬਣਾਈ ਆ ਤੇ ਦੋ ਬਾਈ ਕੋਲੇ ਗਾਵਾਂ ਨੇ ਤਾਜ਼ੀਆਂ ਸੂਈਆਂ। ਪਿੰਡ ਦਿਆਲਪੁਰਾ ਮਿਰਜ਼ਾ, ਜ਼ਿਲ੍ਹਾ ਬਠਿੰਡਾ, ਸੀਲ ਫੂਲ ਨੇੜੇ ਭਗਤਾ ਭਾਈ ਕਾ ਸ਼ਹਿਰ ਆ ਜਾਂਦਾ, ਕੋਠਾ ਗੁਰੂ ਕਾ। ਮੋਬਾਈਲ ਨੰਬਰ ਬੋਲੋ ਜੀ।
99154 33763, ਇੱਕ ਹੋਰ ਨੰਬਰ ਹੈ 99151 55748।
ਠੀਕ ਆ ਬਾਈ।
ਹਾਂਜੀ।
ਆ ਬੱਚੀ ਦੀ ਕਿੰਨੀ ਉਮਰ ਆ ਬਾਈ?
ਇਹਦੀ 13 ਮਹੀਨੇ ਦੀ ਉਮਰ ਹੈ ਸਹੀ ਏਜ, ਡੈਨਮਾਰਕ 40432 ਦੀ। ਇਹਦੀ ਮਾਂ ਥੱਲੇ 38 ਤੋਂ 39 ਲੀਟਰ ਦੁੱਧ ਦੇਈ ਜਾਂਦੀ ਆ, ਭਾਵੇਂ ਡੀਐਨਏ ਕਰਾ ਲੇ ਕੋਈ ਬੱਚੇ ਦੇ ਵਿੱਚ।
ਠੀਕ ਆ ਬਾਈ।
ਇੰਨੀ ਤਸੱਲੀ ਆ ਬੱਚੇ ਦੀ ਆਪਾਂ ਨੂੰ।
ਚਾਰ ਥਣ ਦੀ ਗਾਰੰਟੀ,
ਸੱਤ ਦੰਦਾਂ ਦੀ ਗਾਰੰਟੀ ਦੀ।
ਦੰਦੋਂ ਖੀਰੀ ਹੈ ਹਨਾ ਬਾਈ?
ਆਪਦੀ ਹਾਈਟ ਸਾਰਾ ਕੁਝ ਬਾਕੀ ਉੱਤੋਂ ਸਾਰੀ ਦੇਖ ਕੇ ਆਇਓ, ਥਣਾਂ ਦੀ ਤੇ ਦੰਦਾਂ ਦੀ ਗਾਰੰਟੀ ਆਪਣੀ, ਬੱਚੇ ਦੀ ਗਾਰੰਟੀ ਤੇ ਤਿੰਨੇ ਬੱਚਿਆਂ ਦੀ।
ਠੀਕ ਆ ਬਾਈ। ਤੇ ਆਹ ਵੈੜ ਕਦੋਂ ਸੂਈ ਆ?
ਇਹ ਕੱਲ ਸੂਈ ਹੈ ਸ਼ਾਮ ਨੂੰ ਜੀ।
ਠੀਕ ਆ।
ਇਹਦੇ ਮੰਨ ਲਓ ਕਿ 11 ਕੁ 12 ਲੀਟਰ ਦੁੱਧ ਹੋਊਗਾ ਹੁਣ। ਮੰਨ ਲਾ ਬਾਹਲੀ ਆ, ਕੱਲ ਸ਼ਾਮ ਦੀ ਸੂਈ ਵੀ ਆ ਜੇਰ ਦੀ।
ਹੂੰ ਹੂੰ
ਤੇ ਮੰਨ ਲਓ ਕਿ ਬੱਚੇ ਸੁੰਦੀ ਤਾਜੀ ਸੁੰਦੀ ਦੀ ਉਹਦੀ ਵੀਡੀਓ ਬਕਾਇਦਾ ਜਿਹੜਾ ਬੰਦਾ ਲਊਗਾ ਉਹਨੂੰ ਦਿੱਤੀ ਜਾਊਗੀ।
ਤੇ ਆਹ ਵੈੜ ਕਦੋਂ ਸੂਈ?
ਇਹ ਮੰਨ ਲਓ ਕਿ ਇਹ ਪੰਜਵਾਂ ਦਿਨ ਅੱਜ ਜੀ।
ਠੀਕ ਆ ਬਾਈ।
ਇਹਦੀ ਵੀ ਜੇਰ ਤੇ ਵੀਡੀਓ ਬੱਚੇ ਨੂੰ ਦੀ ਉਹਦੀ ਵੀ ਵੀਡੀਓ ਦਿਖਾਵਾਂਗੇ ਆਪਾਂ।
ਠੀਕ ਆ ਬਾਈ।
ਹਾਂ,
ਤੇ ਅੱਗੇ ਵੱਛੀ ਆ ਗਈ ਬਾਈ, ਇਹਦੀ ਕਿੰਨੀ ਕੁ ਉਮਰ ਆ?
ਇਹਦੀ ਹੈਗੀ ਆ ਜੀ 11-12 ਮਹੀਨੇ ਦੀ ਉਮਰ ਇਹਦੀ।
ਠੀਕ ਆ ਬਾਈ।
ਹਾਈਟ ਇਹਨੇ ਦੋਨਾਂ ਦੀ ਸੇਮ ਹੀ ਆ।
ਇਹ ਕਿਹੜੇ ਸੀਮਨ ਦੀ ਹੈ?
ਇਹ ਹੌਟ ਸਟਾਰ ਦੀ ਖੁਦ ਆ ਵੀਰੇ।
ਠੀਕ ਆ ਬਾਈ।
ਇਹਦੀ ਮਾਂ ਥੱਲੇ 32 ਲੀਟਰ ਦੁੱਧ ਆ। ਜਿਹੜੇ ਦੋਨਾਂ ਦਾ ਮੈਨੂੰ ਪਤਾ ਫੁੱਲ ਗਰੰਟੀ ਇਹਨਾਂ ਦੀ, ਮੈਨੂੰ ਪਤਾ ਤੁਹਾਨੂੰ ਮੈਂ ਦੱਸਤਾ।
ਠੀਕ ਆ ਬਾਈ।
ਆ ਦੰਦਾਂ ਦੀ ਤੇ ਥਣਾਂ ਦੀ ਤੇ ਅੰਦਰ ਬੱਚੇਦਾਨੀ ਦੀ ਗਰੰਟੀ ਆ ਆਪਣੀ।
ਠੀਕ ਆ ਬਾਈ। ਝੋਲੀ ਇੱਕ ਨੰਬਰ, ਚਾਰ ਥਣ। ਤੇ ਆਹ ਬੱਚੇ ਦੀ ਕਿੰਨੀ ਉਮਰ ਆ?
ਇਹਦੀ ਮੰਨ ਲਓ ਕਿ 8 ਤੋਂ 9 ਮਹੀਨੇ ਉਮਰ ਹੋਈ।
ਠੀਕ ਆ ਬਾਈ।
ਹਾਂ, ਤੇ ਇਹਦਾ ਬਈ ਮੈਨੂੰ ਪਤਾ ਨਹੀਂ ਕੋਈ ਹਨਾ ਵੀ ਮੇਰੀ ਇਹ ਲਈ ਵੀ ਆ ਤੇ ਆਪਾਂ ਐਵੇਂ ਝੂਠ ਬੋਲ ਕੇ ਕਿਸੇ ਨੂੰ ਦੇਣੀ ਕੋਈ ਨਹੀਂ।
ਹੂੰ ਹੂੰ ਸਹੀ ਗੱਲ ਆ ਬਾਈ।
ਹਾਂ, ਉਹ ਤਾਂ ਉਹ ਸਭ ਆਪਣੀ ਗਰੰਟੀ ਆ ਬਈ।
ਹੂੰ। ਚਾਰ ਥਣ, ਦੰਦੋਂ ਖੀਰੀ। ਠੀਕ ਆ ਬਾਈ।
ਉਹ ਆਪਣੀ ਜੇ ਬੱਚੀ ਜਿਹੜਾ ਅੱਗੇ ਭੇਜ ਦਿਓ ਕੋਈ ਵੀ ਬੰਦਾ ਜੇ ਕੋਈ ਇਹੋ ਜਿਹੀ ਗੱਲਬਾਤ ਹੋਈ ਤਾਂ।
ਠੀਕ ਆ ਬਾਈ, ਬਹੁਤ
ਆਪਦੀ ਤਾਂ ਹਾਈਟ ਤੇ ਮੰਨ ਲਓ ਕਿ ਥਣਾਂ ਆਪਦੀ ਉੱਤੋਂ ਦੇਖ ਕੇ ਲੈ ਕੇ ਜਾਵੇ ਕੋਈ ਵੀ ਜਾਨਵਰ, ਥਣਾਂ ਦੀ ਸਾਰੇ ਬਾਕੀ ਸਭ ਚੀਜ਼ਾਂ ਦੀ ਮੇਰੀ ਗਰੰਟੀ ਆ।
ਠੀਕ ਆ,
ਬੱਚੇ ਦਾ ਨਹੀਂ, ਗਾਈਆਂ ਸੂਈਆਂ ਦੀ ਅੰਦਰ ਜੇਰ ਦਾ ਕਤਰਾ ਰਹਿੰਦਾ ਹੋਵੇ ਉਹਦੀ ਵੀ ਗਰੰਟੀ ਆ।
ਬਹੁਤ ਠੀਕ ਆ ਬਾਈ, ਧੰਨਵਾਦ।
ਹਾਂ।